ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਸੇਲੀ ਡਰੈ ਕੀ ਕਰੈ ਅਪੁਨੇ ਬਟੁਆ ਆਪਣੇ ਕਟ ਸਾਥ ਕਸੈ ਹੈ। ਲੈ ਕਰ ਬੀਚ ਤ੍ਰਿਸ਼ੂਲ ਕਿਦੋ ਫਰੂਆ, ਤਿਹ ਸਾਮੁਹਿ ਧੂਪ ਜਗੈ ਹੈ। ਘੋਟ ਕੈ ਤਾਹੀ ਕੇ ਧਿਆਨ ਕੀ ਭਾਂਗ, ਕਹੈ ਕਬ ਸਿਆਮ ਸੋ ਵਾਹੀ ਚੜੈ ਹੈ। ਗਵਾਰਨੀਆਂ ਇਹ ਭਾਂਤ ਕਹੈ ਨਾ ਰਹੈ ਹਮ ਧਾਮਨ ਜੋਗਨ ਹੋਇ ਹੈ। ਧੂਮ ਡਰੈ ਤਿਹ ਕੇ ਗ੍ਰਹਿ ਸਾਮੁਹਿ, ਔਰ ਕਛੂ ਨਹਿ ਕਾਰਜ ਕੈ ਹੈ। ਧਿਆਨ ਧਰੈ ਕੀ ਕਿਦਉ ਤਿਹ ਕੋ, ਤਿਹ ਧਿਆਨ ਕੀ ਭਾਂਗੈ ਹੈ ਸੋ ਮਤ ਹੋਇ ਹੈ। ਲੈ ਤਿਹ ਕੇ ਫੁਨ ਪਾਇਨ ਧੂਰ ਕਿਦਉ ਸੋ ਵਿਭੂਤ ਕੀ ਠੌਰ ਚੜੈ ਹੈ। ਕੈ ਹਿਤ ਗਵਾਰਨੀ ਐਸੋ ਕਹੈ ਤਜ ਕੈ ਗ੍ਰਿਹ ਕਉ ਹਮ ਜੋਗਣ ਹੁਆ ਹੈ। ਕੈ ਆਪਣੇ ਮਨ ਕੀ ਫੁਨ ਮਾਲ, ਕਹੈ ਕਬ ਵਾਹੀ ਕੋ ਨਾਮ ਜਪੈ ਹੈ। ਕੈ ਇਹ ਭਾਂਤ ਕੀ ਪੈ ਤਪ ਸਾਹਿਤ ਸੋ ਤਿਹ ਤੇ ਚਤੁਰਾਏ ਰਿਜੈ ਹੈ। ਮਾਂਗ ਸਭੈ ਤਿਹ ਤੇ ਮਿਲ ਕੈ ਬਰ ਪਾਇਨ ਪੈ ਤਿਹ ਤੇ ਹਮ ਲਿਆ ਹੈ। ਯਾ ਤੇ ਵਿਚਾਰ ਕਹੈ ਗੁਪਿਆ ਤਜ ਕੈ ਹਮ ਧਾਮਨ ਜੋਗਣ ਹੁਆ ਹੈ। ਠਾਢੀ ਹੈ ਹੋਏ ਇਕੱਤਰ ਤ੍ਰਿਆ ਜਿਮ ਘੰਟਕ ਹੀਰ ਬਜੈ ਮਿਰ ਗਾਇਲ। ਸਿਆਮ ਕਹੈ ਕਬ ਚਿੰਤ ਹਰੈ ਹਰ ਕੋ ਹਰ ਊਪਰ ਹੋਇ ਅਤ ਮਾਇਲ। ਧਿਆਨ ਲਗੈ ਦ੍ਰਿਗ ਮੂੰਦ ਰਹੋ ਉਗਰੈ ਨਿਕਟੈ ਤਿਹ ਜਾਨ ਉਤਾਇਲ। ਇਉ ਉਪਜੀ ਉਪਮਾ ਮਨ ਮੈਂ ਜਿਮ ਬੀਚਤ ਆਂਖ ਉਘਾਰਤ ਘਾਇਲ। ਸਵਈਆ। ਕੰਚਨ ਕੇ ਤਨ ਜੋ ਸਮ ਥੀ ਜੋ ਹੁਤੀ ਸਮ ਗਵਾਰਨ ਚੰਦ ਕਰਾਸੀ। ਮੈਨ ਕਿਸਾਨ ਸੋ ਸਾਨ ਬਣੀ ਦੋ ਭਉ ਮਨੋ ਅਖੀਆ ਸਮ ਗਾਸੀ। ਦੇਖਤ ਯਾ ਦੇਖਤ ਜਾ ਅਤ ਹੀ ਸੁਖ ਹੋ, ਨਹਿ ਦੇਖਤ ਹੀ ਤਿਹ ਹੋਤ ਉਦਾਸੀ। ਸਿਆਮ ਬਿਨਾ ਸਸ ਪੈ ਜਲ ਕੀ ਮਨੁ ਕੰਜ ਮੁਖੀ ਭਈ ਸੋ ਸੂਕ ਜਰਾਸੀ। ਸਵਈਆ। ਰਥ ਊਪਰ ਸਿਆਮ ਚੜਾਏ ਕੇ ਸੋ ਸੰਗ ਲੈ ਸਭ ਗੋਪ ਤਹਾਂ ਕੋ ਗਏ ਹੈ। ਗਵਾਰਨੀਆ ਸੁਰਹੀ ਗ੍ਰਹਿ ਮੈਂ ਜਿਨ ਕੇ ਮਨ ਬੀਚ ਸੋ ਸੋਖ ਭਏ ਹੈ। ਠਾਢ ਉਡੀਕਤ ਗੋਪ ਜਹਾਂ ਤਿਹ ਠੌਰ ਬਿਖੈ ਦੋਊ ਏ ਸੋ ਆਏ ਹੈ। ਆਏ ਹੈ ਸੁੰਦਰ ਹੈ ਸਸ ਸੇ ਜਿਨ ਕੇ ਮੁਖ ਕੰਚਨ ਸੇ ਤਨ ਰੂਪ ਛਏ ਹੈ। ਸਵਈਆ। ਜਬ ਹੀ ਅਕਰੂਰ ਕੇ ਸੰਗ ਕਿਦੋ ਜਮਨਾ ਪੈ ਗਏ ਬ੍ਰਿਜ ਲੋਕ ਸਭੈ। ਅਕਰੂਰ ਹੀ ਚਿੰਤ ਕਰੀ ਮਨ ਮੈਂ ਅਤ ਪਾਪ ਕਰਿਓ ਹਮ ਹੂੰ ਸੋ ਅਬੈ। ਤਬ ਹੀ ਤਜ ਕੈ ਰਥ ਬੀਚ ਧਸਿਓ ਜਲ ਕੇ ਸੰਧਿਆ ਕਰਬੇ ਕੋ ਤਬੈ। ਇਹ ਕੋ ਮਰ ਹੈ ਨਿਰਪ ਕੰਸ ਬਲੀ ਜੋ ਭਈ ਇਹ ਕੀ ਅਤ ਚਿੰਤ ਜਬੈ। ਦੋਹਰਾ। ਨਾਤ ਜਬੈ ਅਕਰੂਰ ਮਨ ਹਰ ਕੋ ਕਰਿਓ ਵਿਚਾਰ। ਤਬ ਤਿਹ ਕੋ ਜਲ ਮੈਂ ਤਬੈ ਦਰਸ਼ਨ ਦਇਓ ਮੁਰਾਰ। ਸਵਈਆ। ਮੁੰਡ ਹਜ਼ਾਰ ਭੁਜਾ ਸਹਸੇ ਦਸ ਸੇਸ ਕੇ ਆਸਨ ਪੈ ਸੋ ਬਿਰਾਜੈ। ਪੀਤਲ ਸੈ ਪਟ ਚੱਕਰ ਕਰੈ ਜਿਹ ਕੇ ਕਰ ਭੀਤਰ ਨੰਦਗ ਨੰਦਗ ਛਾਜੈ।
ਬੀਚ ਤਬੈ ਜਮੁਨਾ ਪ੍ਰਗਟਿਓ ਫੁਨ ਸਾਧਹਿ ਕੇ ਹਰ ਬੇਡਰ ਕਾਜੈ। ਜਾ ਕੋ ਕਰਿਓ ਸਭ ਹੀ ਜਗ ਮੈਂ ਜਿਹ ਦੇਖਤ ਹੀ ਘਨ ਸਾਵਨ ਲਾਜੈ। ਸੋਈਆ। ਜਲ ਤੇ ਕੱਢ ਕੈ ਮਨ ਮੈਂ ਸੁਖ ਹੈ ਸੁਖ ਕੈ ਮਥੁਰਾ ਕੋ ਚਲਿਓ ਮਨ ਆਨੰਦ ਪਾਈ। ਧਾਇ ਗਇਓ ਨਿਰਪ ਕੇ ਪੁਰ ਮੈਂ ਹਰ ਹਰ ਮਾਰਨ ਕੀ ਨ ਕਰੀ ਤੁ ਚਿਤਾਈ। ਕਾਨ ਕੋ ਰੂਪ ਨਿਹਾਰਨ ਕੋ ਮਥੁਰਾ ਕੀ ਜੁਰੀ ਸਭ ਆਨ ਲੁਕਾਈ। ਜਾ ਕੇ ਕਛੂ ਤਨ ਮੈਂ ਦੁਖ ਹੈ ਹਰ ਦੇਖਤ ਹੀ ਸੋ ਪਾਰ ਪਰਾਈ। ਹਰ ਆਗਮ ਕੇ ਸੁਨ ਕੈ ਬਤੀਆ ਉਠ ਕੈ ਮਥੁਰਾ ਕੇ ਸਭੈ ਤ੍ਰਿਯ ਧਾਈ। ਆਵਤ ਥੋਰਥ ਬੀਚ ਚੜਿਓ ਚਲ ਕੈ ਤਿਹ ਠੌਰ ਬਿਖੈ ਸੋ ਆਈ। ਮੂਰਤ ਦੇਖ ਕੈ ਰੀਝ ਰਹੀ ਹਰ ਆਨਨ ਔਰ ਰਹੀ ਲਿਵ ਲਾਈ। ਸੋਕ ਕਥਾ ਜਿਤਨੀ ਮਨ ਥੀ ਇਹ ਔਰ ਨਿਹਾਰ ਦਈ ਬਿਸਰਾਈ। ਇਤ ਸ੍ਰੀ ਸਕੰਦ ਦਸਮ ਸਿਕੰਦੇ ਪੁਰਾਣੇ ਬਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਕਾਨ ਜੂ ਨੰਦ ਅਉ ਗੋਪਨ ਸਹਿਤ ਮਥੁਰਾ ਪ੍ਰਵੇਸ਼ ਕਰਣੰ। ਕੰਸ ਬਧ ਕਥਨੰ। ਮਥੁਰਾਪੁਰ ਕੀ ਪ੍ਰਭਾ ਕਬ ਮਨ ਮੈਂ ਕਹੀ ਵਿਚਾਰ। ਸੋਭਾ ਜਿਹ ਦੇਖਤ ਸੋ ਕਬ ਕਰ ਨਹਿ ਸਕਤ ਉਚਾਰ। ਸਵਈਆ। ਜਿਹ ਕੇ ਜਟ ਤੇ ਨਗ ਭੀਤਰ ਹੈ ਦਮਕੈ ਦੁਤ ਮਾਨਹੁ ਬਿਜ ਛਟਾ। ਜਮੁਨਾ ਜਿਹ ਸੁੰਦਰ ਤੀਰ ਬਹਿ ਸੋ ਬਿਰਾਜਤ ਹੈ ਜਿਹ ਭਾਂਤ ਅਟਾ। ਬ੍ਰਹਮਾ ਜਿਹ ਦੇਖਤ ਰੀਝ ਰਹੈ ਰਿਝਵੈ ਪਿਖਤਾ ਧਰ ਸੀਸ ਜਟਾ। ਇਹ ਭਾਂਤ ਪ੍ਰਭਾ ਧਰ ਹੈ ਪੁਰ ਧਾਮ। ਸੋ ਬਾਤ ਕਰੈ ਸੰਗ ਮੇਘ ਘਟਾ। ਹਰ ਆਵਤ ਥੋ ਮਗ ਬੀਚ ਚਲਿਓ ਰਿਪ ਕੋ ਧੁਬੀਆ ਮਗ ਏਕ ਨਿਹਾਰਿਓ। ਜੋ ਸੁਗਹੇ ਤਿਹ ਤੇ ਪਟ ਤਉ ਕੁਪ ਕੈ ਨਿਰਪ ਕੋ ਤਿਹ ਨਾਮ ਉਚਾਰਿਓ। ਕਾਨ ਤਬੈ ਰਿਸ ਕੈ ਮਨ ਮੈਂ ਸੰਗ ਅੰਗੁਲ ਕਾ ਤਿਹ ਕੇ ਮੁਖ ਮਾਰਿਓ। ਇਉ ਗਿਰ ਗਇਓ ਧਰਨੀ ਪਰ ਸੋ ਪਟ ਜਿਉ ਧੁਬੀਆ ਪਟ ਸੰਗ ਪ੍ਰਹਾਰਿਓ। ਦੋਹਰਾ। ਸਭ ਗਵਾਰਨ ਸੋ ਹਰ ਕਹੀ ਰਿਪ ਧੁਬੀਆ ਕਹੁ ਕੂਟ। ਬਸਤਰ ਜਿਤੇ ਨਿਰਪ ਕੇ ਸਕਲ ਲੇਹੁ ਸਭਨ ਕੋ ਲੂਟ। ਸੋਰਠਾ। ਬ੍ਰਿਜ ਕੇ ਗਵਾਰ ਅਜਾਨ ਬਸਤਰ ਪਹਿਰ ਜਾਣਤ ਨਹੀਂ। ਬਾਕਤ ਤਾ ਤ੍ਰਿਆ ਆਨ ਚੀਰ ਪਹਿਨਾਏ ਤਿਨ ਤਨੈ। ਰਾਜਾ ਪ੍ਰੀਛਤ ਬਾਚ ਸੁਖ ਸੋ ਦੋਹਰਾ। ਦੈ ਬਰਤਾ ਤ੍ਰਿਯ ਕੋ ਤ੍ਰਿਯ ਕੋ ਕ੍ਰਿਸ਼ਨ ਮੂੰਡ ਰਹੈ ਨਿਹੁਰਾਏ। ਤਬ ਸੁਖ ਸੋ ਪੂਛਿਓ ਨਿਰਪੈ ਕਹੋ ਹਮੈ ਕਿਹ ਭਾਏ। ਸੁਖ ਬਾਚ ਰਾਜਾ ਸੋ ਸਵਈਆ। ਚਤੁਰਭੁਜ ਕੋ ਬਰ ਵਾਹਿ ਦਇਓ ਬਰ ਤਾ ਬਰ ਪਾਏ ਸੁਖੀ ਰਹੋ ਤਾਹਿ ਕਹੇ। ਹਰ ਬਾਕ ਕੇ ਹੋਵਤ ਪੈ ਤਿਨਹੂ ਅਮਰਾਪੁਰ ਕੇ ਫਲ ਹੈ ਸੁਲਹੇ। ਬਹੁ ਦੈ ਕਰ ਲੱਜਤ ਹੋਤ ਵੱਡੇ ਇਮ ਸੋਕ ਏ ਨੀਤ ਬਿਖੈ ਹੈ ਕਹੇ। ਹਰ ਜਾਨ ਕੇ ਮੈਂ ਇਹ ਥੋਰ ਦਇਓ ਤਿਹ ਤੇ ਮੁੰਡਿਆ ਨਿਹੁਰਾਏ ਰਹੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਧੋਬੀ ਕੋ ਬਧ ਤਾ ਤ੍ਰਿਯ ਕੋ ਬਰ ਦੇਤ ਭਏ।
ਅਥ ਬਾਗਵਾਨ ਕੋ ਉਧਾਰ। ਦੋਹਰਾ। ਬਦ ਕੈ ਧੋਬੀ ਕਉ ਕ੍ਰਿਸ਼ਨ ਕਰ ਤਾ ਤ੍ਰਿਯ ਕੋ ਕਾਮ। ਰਥ ਧਵਾਏ ਤਬ ਹੀ ਚਲੇ ਨਿਰਪ ਕੇ ਸਾਮੂਹੇ ਧਾਮ। ਸਵਈਆ। ਆਗੇ ਤੇ ਸਿਆਮ ਮਿਲਿਓ ਭਗਵਾਨ ਸੋ ਹਾਰ ਗਰੇ ਹਰ ਕੇ ਤਿਨ ਡਾਰਿਓ। ਪਾਏ ਪਰਿਓ ਹਰ ਕੇ ਬਹੁ ਬਾਰਨ ਭੋਜਨ ਧਾਮ ਲਿਜਾਏ ਜਿਵਾਰਿਓ। ਤਾ ਕੋ ਪ੍ਰਸੰਨ ਕੈ ਮੰਗਤ ਭਇਓ ਬਰ ਸਾਧ ਕੀ ਸੰਗਤ ਕੋ ਜੀਅ ਧਾਰਿਓ। ਜਾਨ ਲਈ ਜੀਅ ਕੀ ਘਨ ਸਿਆਮ ਤਬੈ ਬਰਵਾ ਉਹ ਭਾਂਤ ਉਚਾਰਿਓ। ਦੋਹਰਾ। ਬਰ ਜਬ ਮਾਲੀ ਕਉ ਦਇਓ ਰੀਝ ਮਨੈ ਘਨ ਸਿਆਮ। ਫਿਰ ਪੁਰ ਹਾਟਨ ਮੈਂ ਗਏ ਕਰਨ ਕਬੂਰ ਕਰਨ ਕੂਬਰੀ ਕਾਮ। ਇਤ ਬਾਗਵਾਨ ਕੋ ਉਧਾਰ ਕੀਆ ਅਥ ਕੁਬਜਾ ਕੋ ਉਧਾਰ ਕਰਨ। ਸਵਈਆ। ਹਰ ਆਵਤ ਅਗਰ ਮਿਲੀ ਕੁਬਜਾ ਹਰ ਕੋ ਤਿਨ ਸੁੰਦਰ ਰੂਪ ਨਿਹਾਰਿਓ। ਗੰਧ ਲਏ ਨਿਰਪ ਲਾਵਨ ਕੋ ਸੋ ਲਗਾਊ ਹਉ ਯਾ ਮਨ ਬੀਚ ਵਿਚਾਰਿਓ। ਪ੍ਰੀਤ ਲਖੀ ਹਰ ਸੰਗ ਲਖੀ ਲੱਗੀ ਹਮਰੇ ਤਬ ਹੀ ਇਹ ਭਾਂਤ ਉਚਾਰਿਓ। ਲਿਆਵਹੁ ਲਿਆਵਹੁ ਲਾਵਹੁ ਰੀ ਹਮ ਕੋ ਕਬ ਨੈ ਜਸ ਤਾ ਛਬ ਛਬ ਕੋ ਇਮ ਸਾਰਿਓ। ਸਵਈਆ। ਜਦੁ ਰਾਏ ਕੋ ਆਇਸ ਮਾਨ ਤ੍ਰਿਆ ਨਿਰਪ ਕੋ ਇਹ ਚੰਦਨ ਦੇਹ ਲਗਾਇਓ। ਸਿਆਮ ਕੋ ਰੂਪ ਨਿਹਾਰਤ ਹੀ ਕਬ ਸਿਆਮ ਮਨੈ ਅਤ ਹੀ ਸੁਖ ਪਾਇਓ। ਜਾ ਕੋ ਨ ਅੰਤ ਲਖਿਓ ਬ੍ਰਹਮ ਕਹਿ ਕੈ ਮਨ ਪ੍ਰੇਮ ਕਈ ਦਿਨ ਗਾਇਓ। ਕਰ ਕੈ ਮਨ ਪ੍ਰੇਮ ਕਰ ਕੈ ਮਨ ਪ੍ਰੇਮ ਕਈ ਦਿਨ ਗਾਇਓ। ਭਾਗ ਵੱਡੇ ਇਹ ਮਾਲਨ ਕੇ ਹਰ ਕੇ ਤਨ ਕਉ ਜਿਨ ਹਾਥ ਲਗ ਜਿਨ ਹਾਥ ਛੁਹਾਇਓ। ਸਵਈਆ। ਹਰ ਏਕ ਧਰਿਓ ਪਗ ਪਾਇਨ ਪੈ ਆਰ ਹਾਥ ਸੋ ਹਾਥ ਗਹਿਓ ਕੁਬਜਾ ਕੋ। ਸੀਧੀ ਕਰੀ ਕੁਬਰੀ ਤੇ ਸੋਊ ਇਤਨੋ ਬਲ ਹੈ ਜਗ ਮੈਂ ਕਹੋ ਕਾ ਕੋ। ਜਾਹੇ ਮਰਿਓ ਬਕ ਬੀਰ ਅਬੈ ਕਰ ਹੈ ਬਦ ਸੋ ਪਤ ਪੈ ਮਥੁਰਾ ਕੋ। ਭਾਗ ਵੱਡੇ ਇਹ ਕੇ ਜਿਹ ਕੋ ਉਪਚਾਰ ਕਰਿਓ ਹਰ ਬੈਦ ਹੋਇ ਤਾ ਕੋ। ਪ੍ਰਤ ਉੱਤਰ ਬਾਚ। ਸਵਈਆ। ਪ੍ਰਭ ਧਾਮ ਅਬੈ ਚਲੀਐ ਹਮਰੇ ਇਹ ਭਾਂਤ ਕਹਿਓ ਕੁਬਜਾ ਹਰਸੋਂ। ਅਤ ਹੀ ਮੁਖ ਦੇਖ ਕੈ ਰੀਝ ਰਹੀ ਸੋ ਕਹਿਓ ਨਿਰਪ ਕੇ ਬਿਨ ਹੀ ਡਰ ਸੋ। ਹਰ ਜਾਣਿਓ ਕੇ ਮੋਹ ਮੈਂ ਰਹੀ ਬਸ ਹੀ ਮੁਖ ਦੇਖ ਕੈ ਰੀਝ ਰਹੀ। ਅਤ ਹੀ ਮੁਖ ਦੇਖ ਕੈ ਰੀਝ ਰਹੀ ਸੋ ਕਹਿਓ ਨਿਰਪ ਕੇ ਬਿਨ ਹੀ ਡਰ ਸੋ। ਹਰ ਜਾਣਿਓ ਕੇ ਮੋਹ ਮੈਂ ਰਹੀ ਬਸ ਹੋਇ ਇਹ ਭਾਂਤ ਕਹਿਓ ਤਿਹ ਸੋ ਛਰ ਸੋ। ਕਰ ਹਉ ਤੁਮਰੋ ਸੋ ਮਨੋਰਥ ਪੂਰਨ ਕੰਸ ਕੋ ਕੈ ਬਦ ਹਉ ਬਰ ਸੋ। ਸਵਈਆ। ਕੁਬਜਾ ਕੋ ਸੁਬਾਰ ਕੈ ਕਾਜ ਤਬੈ ਪੁਰ ਦੇਖਨ ਕੇ ਰਸ ਮੈਂ ਅਨੁਰਾਗਿਓ। ਧਾਇ ਗਇਓ ਤਿਹ ਠੌਰ ਬਿਖੈ ਧਨ ਸੁੰਦਰ ਕੋ ਸੋਊ ਦੇਖਣ ਲਾਗਿਓ। ਭ੍ਰਿਤਨ ਤੇ ਕਾਰ ਤੇ ਸੋ ਮਨੈ ਹਰ ਕੇ ਮਨ ਮੈਂ ਅਤਿ ਹੀ ਕੁਪ ਜਾਗਿਓ। ਗਾੜੀ ਕਸੀਸ ਦਈ ਧਨ ਕਉ ਦ੍ਰਿੜ ਕੈ ਜਿਹ ਤੇ ਨਿਰਪ ਕੋ ਧਨ ਭਾਗਿਓ। ਗਾੜੀ ਕਸੀਸ ਦਈ ਕੁਪ ਕੈ ਰੂਪ ਠਾਢ ਭਇਓ ਤੇ ਠੌਰ ਬਿਖੇ ਬਰ ਸਿੰਘ ਮਨੋ ਦ੍ਰਿਗ ਕਾਢ ਕੈ ਠਾਢੋ ਹੈ।
ਪੇਖੈ ਜੋ ਗਿਰੈ ਭੂਮ ਬਿਖੇ। ਦੇਖਤ ਹੀ ਡਰਪਿਓ ਮਗਵਾ ਡਰਪਿਓ ਬ੍ਰਹਮਾ ਜੋ ਲੇਖ ਲਿਖੇ। ਧਨ ਕੇ ਟੁਕਰੇ ਸੰਗ ਜੋਧਨ ਮਾਰਤ ਸਿਆਮ ਕਹੈ ਅਤਿ ਹੀ ਸੋ ਤਿਖੇ। ਕਬਿਓ ਬਾਚ ਦੋਹਰਾ। ਧਨਖ ਤੇਜ ਮੈਂ ਬਰਨਿਓ ਕਿਸਨ ਕਥਾ ਕੇ ਕਾਜ। ਅਤਿ ਹੀ ਚੂਕ ਮੋਹ ਤੇ ਭਈ ਛਿਮੀਐ ਸੋ ਮਹਾਰਾਜ। ਕਬਿਓ ਬਾਚ ਸਵਈਆ। ਧਨ ਕੋ ਟੁਕਰਾ ਕਰ ਲੈ ਹਰ ਜੀ ਬਰ ਬੀਰਨ ਕੋ ਸੋ ਮਾਰਨ ਲਾਗਿਓ। ਧਾਏ ਪਰੇ ਨਿਰਪ ਬੀਰ ਤਬੈ ਤਿਨ ਕੇ ਮਨ ਮੈਂ ਅਤਿ ਹੀ ਕੁਪ ਜਾਗਿਓ। ਫੇਰ ਲਗਿਓ ਤਿਨ ਕੋ ਹਰ ਮਾਰਨ ਜੁਧੈ ਕੇ ਰਸ ਮੋਹ ਅਨੁਰਾਗਿਓ। ਸੋਰ ਭਇਓ ਅਤ ਠੌਰ ਤਹਾ ਸੁਨ ਕੈ ਜਿਹ ਕੋ ਸਿਵ ਜੂ ਉਠ ਭਾਗਿਓ। ਕਬਿਤ ਤੀਨ ਲੋਕ ਪਤ ਅਤ ਜੁਧ ਕਰ ਕੂਪ ਭਰੇ। ਤਉ ਨ ਠੌਰ ਜਹਾਂ ਬਾਰ ਬੀਰ ਅਤ ਹੋਇ ਅਤ ਸਵੈ ਰਹੇ। ਐਸੇ ਬੀਰ ਗਿਰੇ ਜੈਸੇ ਬਾਢੀ ਕੇ ਕੱਟੇ ਤੇ ਰੂਖ ਗਿਰੇ ਬੇਸੰਭਾਰ ਅਸ ਹਾਥਨ ਨਹੀਂ ਗਏ। ਅਤ ਹੀ ਤਰੰਗਨੀ ਉਠੀ ਹੈ ਤਹਾਂ ਜੋਧਨ ਤੈ ਸੀਸ ਸਮ ਬਟੇ ਅਸ ਨਕਰ ਭਾਂਤ ਹੋਇ ਬਹੇ। ਗੋਰੇ ਪੈ ਬਰਦ ਚੜ ਆਏ ਥੇ ਬਰਦ ਪਤ ਗੋਰੀ ਗੌਰਾ ਗੋਰੇ ਰੁਦਰ ਰਾਤੇ ਰਾਤੇ ਹੋਇ ਰਹੇ। ਕਬਿਤ ਕ੍ਰੋਧ ਭਰੇ ਕਾਨ ਬਲ ਭਦਰ ਜੂ ਨ ਕੀਨੋ ਰਨ ਭਾਗ ਗਏ ਭਟ ਨ ਸੁਭਟ ਠਾਢ ਕੁੈ ਰਹਿਓ। ਐਸੇ ਝੂਮ ਪਰੇ ਬੀਰ ਮਾਰੇ ਧਨ ਟੂਕਨ ਕੇ ਮਾਨੋ ਕੰਸ ਰਾਜਾ ਜੋ ਕੋ ਸਾਰੋ ਦਲ ਸਵੈ ਰਹਿਓ। ਕੇਤੇ ਉਠ ਭਾਗੇ ਕੇਤੇ ਜੁਧ ਹੀ ਕੋ ਫੇਰ ਲਾਗੇ। ਸੋ ਸਮ ਬਨ ਸੋ ਸਮ ਬਨ ਹਰ ਹਰ ਤਾਤੋ ਹੋਵੈ ਕਹਿਓ। ਗਜਨ ਕੇ ਸੁੰਡਨ ਤੇ ਐਸੇ ਛੀਟੈ ਛੁਟੀ ਜਾਤੇ ਅੰਬਰ ਅਨੂਪ ਲਾਲ ਛੀਟ ਛਬ ਹੋਇ ਰਹਿਓ। ਦੋਹਰਾ ਕਿਸਨ ਹਾਲੀ ਧਨ ਟੂਕ ਸੋ ਘਨ ਦਲ ਦਇਓ ਨਿਗਾਏ। ਤਿਨ ਸੁਨ ਕੈ ਬਦ ਸ਼ਰੌਨ ਨ੍ਰਿਪ ਅਬ ਆਉ ਪੁਨ ਦਇਓ ਪਠਾਏ। ਸਵਈਆ ਪੀਚ ਚਮੋ ਤਸ ਬੀਰਨ ਕੀ ਧਨ ਟੂ ਧਨ ਟੂਕਨ ਸੋ ਬਹੁ ਬੀਰ ਸੰਘਾਰੇ। ਭਾਗ ਗਏ ਸੋ ਬਚੇ ਤਿਨ ਤੇ ਜੋ ਫੇਰ ਲਰੇ ਸੋ ਫੇਰ ਹੀ ਮਾਰੇ। ਜੂਝ ਪਰੇ ਚਤੁਰੰਗ ਚਮੂ ਤਹ ਸ਼ਰੌਣਤ ਕੇ ਸੋ ਚਲੇ ਪਰ ਨਾਰੇ। ਯੋ ਉਪਜੀ ਉਪਮਾ ਜੀਅ ਮੈਂ ਰਣ ਭੂਮ ਮਨੋ ਤਨ ਭੂਖਨ ਧਾਰੇ। ਸਵਈਆ ਜੁਧ ਕਰਿਓ ਅਤ ਕੋਪ ਦੁਹੂ ਰਿਪ ਬੀਰ ਕੇ ਬੀਰ ਘਨੇ ਹਨ ਦੀਨੇ। ਹਾਨ ਬਿਖੈ ਜੋ ਜਵਾਨ ਹੁਤੇ ਸਜ ਆਏ ਹੁਤੇ ਜੋ ਸਾਜ ਨਵੀਨੇ। ਸੋ ਝਟ ਭੂਮ ਗਿਰੇ ਰਨ ਕੀ ਤੇ ਠੌਰ ਬਿਖੈ ਅਤ ਸੁੰਦਰ ਚੀਨੇ। ਯੋ ਉਪਮਾ ਉਪਜੀ ਜੀਅ ਮੈਂ ਰਣ ਭੂਮ ਕੋ ਮਾਨਹੁ ਭੂਖਨ ਦੀਨੇ। ਸੋ ਝਟ ਭੂਮ ਗਿਰੇ ਰਨ ਕੀ ਤੇ ਠੌਰ ਬਿਖੈ ਅਤ ਸੁੰਦਰ ਚੀਨੇ। ਯੋ ਉਪਮਾ ਯੋ ਉਪਮਾ ਉਪਜੀ ਜੀਅ ਮੈਂ ਰਨ ਭੂਮ ਕੋ ਮਾਨਹੁ ਭੂਖਨ ਦੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।